ਸਾਧਵੀ ਪ੍ਰਗਿਆ ਠਾਕੁਰ ਵਰਗੇ ਜਾਂ ਅਮਿਤ ਸ਼ਾਹ ਵਰਗੇ ਬੰਦੇ ਬੈਠੇ ਹੋਣ, ਜਿਹੜੇ ਦੋ ਹਜ਼ਾਰ ਦੋ ਦੇ ਵਿੱਚ ਹੋਏ ਔਰਤਾਂ ਦੇ ਨਾਲ ਕਤਲੇਆਮਾਂ ਦੇ ਲਈ ਜ਼ਿੰਮੇਵਾਰ ਹੋਣ। ਜਦੋਂ ਯੂਪੀ ਜਿਹੜਾ ਕਹਿ ਕਹਿਣ ਨੂੰ ਰਾਮ ਰਾਜ ਆ ਤੇ ਉਹਦਾ ਜਿਹੜਾ ਮੁੱਖ ਮੰਤਰੀ ਆ, ਉਹ ਸ਼ਰੇਆਮ ਸਟੇਜਾਂ ਤੋਂ ਇਹ ਭਾਸ਼ਣ ਦਿੰਦਾ ਵੀ ਮੁਸਲਮਾਨ ਔਰਤਾਂ ਦੇ ਨਾਲ ਉਹਨਾਂ ਦੀਆਂ ਕਬਰਾਂ ਚੋਂ ਕੱਢ ਕੇ ਬਲਾਤਕਾਰ ਕਰਨਾ ਚਾਹੀਦਾ, ਤਾਂ ਸੋਚ ਲਓ ਉਸ ਦੇਸ਼ ਦੇ ਨਾਗਰਿਕ ਕਰਨਗੇ ਕੀ? ਇਹ ਉਹ ਸਰਕਾਰਾਂ ਨੇ ਜਿਹੜੀਆਂ ਕਥੂਆ ਦੇ ਵਿੱਚ ਹੋਇਆ, ਉਨਾਓ ਦੇ ਵਿੱਚ ਰੇਪ ਕੇਸ ਹੁੰਦੇ ਨੇ, ਜਿਹੜੇ ਬਲਾਤਕਾਰ ਦੀ ਰਿਪੋਰਟ ਦਰਜ ਕਰਾਉਣ ਗਏ ਬਾਪ ਨੂੰ ਜੇਲ੍ਹ ਦੇ ਵਿੱਚ ਮਾਰ ਦਿੰਦੇ ਨੇ। ਇਹ ਉਹ ਪੁਲਿਸ ਆ ਜਿਹੜੀ ਸਾਡੇ ਲਈ ਕਦੇ ਕੁਛ ਨਹੀਂ ਕਰਦੀ ਤੇ ਜਦੋਂ ਲੋਕ ਕਦੇ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਧਰਨੇ ਲਾਉਂਦੇ ਨੇ ਤਾਂ ਸਭ ਤੋਂ ਪਹਿਲਾਂ ਸਾਡੇ ਤੇ ਡੰਡੇ ਚਲਾਉਣ ਲਈ ਸਾਹਮਣੇ ਆ ਕੇ ਖੜੇ ਹੋ ਜਾਂਦੇ ਨੇ। ਦੋਸਤੋ, ਇਹੋ ਜਿਹੀਆਂ ਸਰਕਾਰਾਂ ਤੋਂ, ਇਹੋ ਜਿਹੇ ਨਿਆਂਪਾਲਕਾ ਤੋਂ ਕੋਈ ਉਮੀਦਾਂ ਨਹੀਂ ਰੱਖਣੀਆਂ ਚਾਹੀਦੀਆਂ। ਅੱਜ ਦੇ ਸਮੇਂ ਜਦੋਂ ਸਾਨੂੰ ਪਤਾ ਵੀ ਬੱਤੀ ਦੋਸ਼ੀ ਜਿਨ੍ਹਾਂ ਨੇ ਬਾਬਰੀ ਮਸਜਿਦ ਢਾਉਣ ਦੇ ਲਈ ਜਿਨ੍ਹਾਂ ਤੇ ਇਲਜ਼ਾਮ ਲੱਗਿਆ ਸੀ, ਉਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਗਿਆ। ਮੈਨੂੰ ਲੱਗਦਾ ਅੱਜ ਕੋਈ ਅੰਨ੍ਹਾ ਹੀ ਹੋਣਾ ਜਿਹਨੂੰ ਇਸ ਸੁਪਰੀਮ ਕੋਰਟ ਤੋਂ, ਇਸ ਨਿਆਂਪਾਲਿਕਾ ਤੋਂ, ਇਸ ਪੁਲਿਸ ਫੌਜ ਜਾਂ ਇਸ ਸਰਕਾਰ ਤੋਂ ਕੋਈ ਉਮੀਦਾਂ ਰਹਿ ਗਈਆਂ ਹੋਣੀਆਂ। ਹੁਣ ਲੜਾਈਆਂ ਕਿੱਥੇ ਹੋਣਗੀਆਂ? ਲੜਾਈਆਂ ਉਵੇਂ ਹੋਣਗੀਆਂ ਜਿਵੇਂ ਪੰਜਾਬ ਵਾਲਿਆਂ ਨੇ ਪਿਛਲੇ ਇੱਕ ਹਫ਼ਤੇ ਤੋਂ ਲੜਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਲੜਾਈਆਂ ਸੜਕਾਂ ਤੇ ਹੋਣਗੀਆਂ, ਫੈਸਲਾ ਕੁੰਨ ਹੋਣਗੀਆਂ ਵੀ ਅਸੀਂ ਇਹਨਾਂ ਸਰਕਾਰਾਂ ਤੋਂ, ਇਸ ਸਿਸਟਮ ਤੋਂ ਕਿਸੇ ਤਰ੍ਹਾਂ ਦੀ ਉਮੀਦ ਨਹੀਂ ਰੱਖਦੇ ਤੇ ਸਾਡੀ ਇਹੀ ਆ ਵੀ ਲੋਕ ਹੀ ਆਪਦਾ ਰਾਹ ਆਪੇ ਕੱਢਣਗੇ। ਸਰਕਾਰਾਂ।